ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਮਹੱਲਾ ਪਹਿਲਾ। ਲੱਖ ਚੋਰੀਆਂ ਲੱਖ ਯਾਰੀਆਂ ਲੱਖ ਕੂੜੀਆਂ ਲੱਖ ਗਾਲ। ਲੱਖਾਂ ਚੋਰੀਆਂ ਤੇ ਲੱਖਾਂ ਯਾਰੀਆਂ ਕਰਦਾ ਹੈ ਤੇ ਲੱਖਾਂ ਕੂੜੀਆਂ ਝੂਠੀਆਂ ਉਗਾਹੀਆਂ ਦਿੰਦਾ ਹੈ, ਅਥਵਾ ਲੱਖਾਂ ਕੁੜੀਆਂ ਮੁੰਡਿਆਂ ਵਿੱਚ ਲੱਗਾ ਰਹਿੰਦਾ ਹੈ, ਲੱਖਾਂ ਹੋਰ ਗੱਲਾਂ ਕਰਦਾ ਹੈ, ਅਥਵਾ ਲੱਖਾਂ ਝੂਠ ਬੋਲਦਾ ਹੈ ਤੇ ਲੱਖਾਂ ਗਾਲੀਆਂ ਕੱਢਦਾ ਹੈ। ਲੱਖ ਠੱਗੀਆਂ ਪਹਿਨਾਮੀਆਂ ਰਾਤ ਦਿਨਸ ਜੀ ਨਾਲ। ਲੱਖ ਠੱਗੀਆਂ ਅਤੇ ਰਾਤ ਦਿਨੇ ਜੀ ਦੇ ਨਾਲ ਲੱਖਾਂ ਹੀ ਪਹਿਨਾਮੀਆਂ ਲੁਕਾ ਛੁਪਾ ਕੇ ਕਰਦਾ ਹੈ, ਅਥਵਾ ਬੇਈਮਾਨੀਆਂ ਕਰਦਾ ਹੈ। ਤਗ ਕਪਾਹੋਂ ਕੱਤੀਐ ਬ੍ਰਾਹਮਣ ਵੱਟੇ ਆਏ। ਕਪਾਹ ਨੂੰ ਕੱਤ ਕੇ ਧਾਗਾ ਬਣਾਉਂਦੇ ਹਨ। ਉਸ ਧਾਗੇ ਨੂੰ ਫਿਰ ਬ੍ਰਾਹਮਣ ਆ ਕੇ ਵੱਟਦਾ ਹੈ, ਅਥਵਾ ਜਨੇਊ ਤਾਂ ਆਪ ਹੀ ਕਪਾਹ ਤੋਂ ਕੱਤੀਦਾ ਹੈ ਅਤੇ ਬ੍ਰਾਹਮਣ ਉਸ ਨੂੰ ਜਜਮਾਨ ਦੇ ਘਰ ਆ ਕੇ ਵੱਟਦਾ ਹੈ। ਕਹੁ ਬੱਕਰਾ ਰਿੰਨ੍ਹ ਖਾਇਆ ਸਭ ਕੋ ਆਖੈ ਪਾਏ। ਫਿਰ ਬੱਕਰਾ ਕਹੁ ਕਰਕੇ, ਅਰਥਾਤ ਮਾਰ ਕੇ ਰਿੰਨ੍ਹਿਆ ਤੇ ਘਰ ਵਿੱਚ ਆਏ ਹੋਏ ਸਾਰੇ ਅੰਗ ਸਾਕਾਂ ਨੂੰ ਖਾਧਾ ਹੈ। ਉਸ ਵੇਲੇ ਸਭ ਕੋਈ ਆਖਦਾ ਹੈ, ਇਸ ਦੇ ਗਲ ਵਿੱਚ ਜਨੇਊ ਪਾ ਦਿਓ, ਪਾ ਦਿਓ, ਪਹਿਲਾਂ ਐਸਾ ਭਾਰੀ ਪਾਪ ਕੀਤਾ ਜੋ ਬੱਕਰੇ ਦਾ ਸਿਰ ਕੱਟ ਕੇ ਬੋਟੀ ਬੋਟੀ ਕਰਕੇ ਖਾਧਾ, ਤਾਂ ਦੱਸੋ ਉਸ ਨੇ ਭਲਾ ਕੀ ਸਹਾਇਤਾ ਕਰਨੀ ਹੈ। ਬੱਕਰਿਆਂ ਦੇ ਗਲ ਨੂੰ ਕੋਹ ਕਰਕੇ ਜਿਹੜਾ ਮਾਸ ਦਾ ਖਾਣਾ ਹੈ, ਇਹ ਬਿਲਕੁਲ ਚੰਗਾ ਨਹੀਂ। ਧੰਨ ਧੰਨ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ। ਜੇ ਰਤ ਲੱਗੇ ਕੱਪੜੈ ਜਾਮਾ ਹੋਏ ਪਲੀਤ, ਜੋ ਰਤ ਪੀਵੈ ਮਾਣਸਾ ਤਿਨ ਕਿਉ ਨਿਰਮਲ ਚੀਤ। ਜਦ ਸ੍ਰੀ ਗੁਰੂ ਅੰਗਦ ਦੇਵ ਜੀ ਗੋਇੰਦਵਾਲ ਚੱਲੇ ਤਾਂ ਰਸਤੇ ਵਿੱਚ ਸੁੱਤੇ ਸਿੱਧ ਇੱਕ ਸੀਹਾਂ ਉੱਪਲ ਮਿਲਿਆ, ਜੋ 100 ਬੱਕਰੇ ਆਪਣੇ ਨਾਲ ਲਈ ਜਾਂਦਾ ਸੀ। ਉਸ ਨੇ ਗੁਰਾਂ ਦੇ ਚਰਨ ਕਮਲਾਂ ਉੱਪਰ ਨਮਸਕਾਰ ਕੀਤੀ ਤਾਂ ਸਤਿਗੁਰੂ ਜੀ ਨੇ ਪੁੱਛਿਆ, ਹੇ ਸੀਹਾ ਉੱਪਲ, ਇਹ ਬੱਕਰੇ ਕਿਸ ਵਾਸਤੇ ਲੈ ਕੇ ਜਾ ਰਿਹਾ ਹੈ? ਇਹ ਗੱਲ ਸੁਣ ਕੇ ਉਸਨੇ ਕਿਹਾ, ਗਰੀਬ ਨਿਵਾਜ ਜੀਓ, ਮੇਰੇ ਪੁੱਤਰ ਦਾ ਡੰਜ ਚੋਲਾ ਹੈ ਤੇ ਸਾਰੇ ਸੰਬੰਧੀਆਂ ਨੇ ਇਕੱਠਾ ਹੋਣਾ ਹੈ, ਇਸ ਲਈ ਬੱਕਰਿਆਂ ਨੂੰ ਮੈਂ ਲੈ ਕੇ ਚੱਲਿਆ ਹਾਂ, ਕਿਉਂਕਿ ਅਸਾਡੇ ਵੱਡਿਆਂ ਦੀ ਰੀਤ ਚੱਲੀ ਆਉਂਦੀ ਹੈ। ਤਾਂ ਸਤਿਗੁਰਾਂ ਨੇ ਕਿਹਾ, ਹੇ ਸੀਹਾ ਉੱਪਲ, ਇਤਨੇ ਜੀਵਨ ਹਿੰਸਾ ਕਰੈ, ਪਾਪ ਵਿਲਾਸ ਅਪਨ ਸਿਰ ਧਰੈ। ਅਬ ਤੋ ਸੋਗਮ ਜਾਨੀਹੈ ਕਰਬੋ, ਅੰਤ ਮਹਾ ਦੁਖ ਨਰਕਨ ਪਰਬੋ। ਦੇਹੰਗ ਸਾਸਨਾ ਜਮ ਤੇ ਦੂਤ, ਤਹਾਂ ਨਾ ਪਹੁੰਚੈ ਬੰਧਪ ਪੂਤ।
ਜਿਨ ਕੇ ਹਿਤ ਅਪਕਰਮ ਕਮਾਏ, ਤਹਾਂ ਕਾ ਰੰਕਚ ਹੋਹਿੰਗ ਸਹਾਏ। ਸੁਖ ਭੋਗੈ ਗੋ ਸਗਰੇ ਲੋਕ, ਅਪਦਾ ਪਰਹਿ ਤੋਹਿ ਬਡ ਸੋਕ। ਧਰਮ ਰਾਏ ਜਬ ਕਰਹਿ ਲੇਖਾ, ਲਹੈ ਮਹਾ ਦੁਖ ਰਹੈ ਨਾ ਸੇਖਾ। ਸੀਹ ਪਜੂਤੀ ਬੱਕਰੀ ਮਰਦੀ ਹੋਈ ਹੜ ਹੜ ਹਸੀ। ਸੀਹ ਪੁੱਛੈ ਬਿਸਮਾਦ ਹੋਏ, ਇਤ ਅਉਸਰ ਕਿਤ ਰਹਸ ਰਹਿਸੀ। ਬਿਨਉ ਕਰੇਂਦੀ ਬੱਕਰੀ, ਪੁੱਤਰ ਅਸਾਡੇ ਕੀਚਨ ਖਸੀ। ਅੱਕ ਧਤੂਰਾ ਖਾਧਿਆਂ ਕਹੁ ਕਹੁ ਖਲ ਉਖਲ ਵਿਣਸੀ। ਮਾਸ ਖਾਨ ਗਲ ਵੱਢ ਕੈ ਹਾਲ ਤਿਨਾੜਾ ਕੌਣ ਹੋਵਸੀ। ਗਰਬ ਗਰੀਬੀ ਦੇਹ ਖੇਹ ਖਾਜ ਅਚਾਜ ਅਕਾਜ ਕਰਸੀ। ਜਗ ਆਇਆ ਸਭ ਕੋ ਮਰਸੀ। ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਇੱਕ ਸਮੇਂ ਦਾ ਜ਼ਿਕਰ ਹੈ ਜੋ ਵਣ ਵਿਖੇ ਸ਼ੇਰ ਹਰ ਰੋਜ਼ ਪਸ਼ੂਆਂ ਨੂੰ ਮਾਰ ਕੇ ਖਾਂਦਾ ਸੀ। ਇੱਕ ਦਿਨ ਉਸ ਦੇ ਹੱਥ ਬੱਕਰੀ ਆ ਗਈ। ਜਦ ਉਹ ਸ਼ੇਰ ਬੱਕਰੀ ਨੂੰ ਮਾਰ ਕੇ ਖਾਣ ਲੱਗਾ ਤਾਂ ਬੱਕਰੀ ਟਾਹ ਟਾਹ ਕਰਕੇ ਹੱਸਦੀ। ਉਸ ਵੇਲੇ ਸ਼ੇਰ ਅਚਰਜ ਹੋ ਕੇ ਬੱਕਰੀ ਪਾਸੋਂ ਪੁੱਛਦਾ ਹੈ, ਹੇ ਬੱਕਰੀ, ਤੂੰ ਕਿਉਂ ਹੱਸੀ ਹੈ? ਸਮਾਂ ਸੋਚ ਕੇ ਬੱਕਰੀ ਬੇਨਤੀ ਕਰਦੀ ਹੈ ਕਿ ਸਾਡੇ ਪੁੱਤਰ ਨਮਰਦ ਹੋ ਜਾਣੇ ਚਾਹੀਦੇ ਹਨ, ਕਿਉਂਕਿ ਜੇ ਨਮਰਦ ਹੋ ਗਏ ਤਾਂ ਅੱਗਿਓਂ ਸੰਤਾਨ ਨਹੀਂ ਹੋਵੇਗੀ। ਇਹ ਗੱਲ ਸੁਣ ਕੇ ਸ਼ੇਰ ਨੇ ਕਿਹਾ, ਤੇਰੇ ਇਸ ਖਿਆਲ ਵਿੱਚ ਕਿਹੜੀ ਸ੍ਰੇਸ਼ਟ ਗੱਲ ਹੈ? ਤਾਂ ਬੱਕਰੀ ਆਖਦੀ ਹੈ, ਹੇ ਸ਼ੇਰ, ਅਸੀਂ ਅੱਕ ਤੇ ਧਤੂਰਾ, ਪੱਤੇ ਆਦਿ ਚੀਜ਼ਾਂ ਖਾਂਦੀਆਂ ਹਾਂ ਤੇ ਸਾਡੇ ਨਾਲ ਇਹ ਹਾਲ ਗੁਜ਼ਰਦਾ ਹੈ, ਤੇ ਜਿਹੜੇ ਮਾਸ ਨੂੰ ਖਾਂਦੇ ਹਨ ਉਹਨਾਂ ਦਾ ਪਤਾ ਨਹੀਂ ਜੋ ਕੀ ਹਾਲ ਹੋਣਾ ਹੈ। ਭਗਤ ਕਬੀਰ ਜੀ ਨੇ ਲਿਖਿਆ ਹੈ, ਕਬੀਰ ਜੀ ਜੋ ਮਾਰਹਿ ਜੋਰ ਕਰ, ਕਹਤੇ ਹੈ ਜੋ ਹਲਾਲ, ਦਫ਼ਤਰ ਦਈ ਜਬ ਕਾਢ ਹੈ, ਹੋਏਗਾ ਕੌਣ ਹਵਾਲ। ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੇ ਜਵਾਬ ਖੁਦਾਏ, ਦਫ਼ਤਰ ਲੇਖਾ ਨੀਕਸੈ, ਮਾਰ ਮੁਹੈ ਮੋ ਖਾਏ। ਸੋ ਠੀਕ ਹੈ ਸੰਗਤ ਜੀ, ਇੱਥੇ ਸਮਾਪਤੀ ਕਰਦੇ ਹਾਂ। ਸੋ ਆਪ ਜੀ ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਜੋ ਪੰਕਤੀਆਂ ਦੇ ਨਾਲ ਰਿਲੇਟਡ ਅਰਥਾਤ ਅਰਥ ਹਨ, ਸੋ ਆਪ ਜੀ ਇੱਦਾਂ ਦੀਆਂ ਵੀਡੀਓ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ ਸੰਗਤ ਜੀ। ਸਤਿਨਾਮ ਸ਼੍ਰੀ ਵਾਹਿਗੁਰੂ।